ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਨਾ ਭੁੱਲੋ।
ਸਾਡੇ ਆਪਣੇ ਸਮਾਜ ਨੂੰ ਬੇਨਤੀ ਕਰ ਸਕੀਏ ਕਿ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਉਣੀ, ਹੋਰ ਜਿਹੜੀ ਮਰਜ਼ੀ ਪਾਰਟੀ ਨੂੰ ਪਾ ਦਿਓ, ਕੱਲੇ ਇੱਕ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਉਣੀ। ਅਸੀਂ ਬੇਨਤੀਆਂ ਕਰ ਰਹੇ ਹਾਂ ਪਿੰਡਾਂ ਦੇ ਵਿੱਚ, ਸਾਡੇ ਸਮਾਜ ਦੇ ਪਿੰਡਾਂ ਦੇ ਵਿੱਚ, ਜਿੱਥੇ ਸਾਡਾ ਬਾਜਰੀ ਬਾਵਰੀ ਸਮਾਜ, ਬਾਜੀਗਰ ਭਾਈਚਾਰਾ, ਸਾਂਸੀ ਸਮਾਜ, ਜੋ ਵੀ ਇੱਥੇ ਸਾਡੇ ਵਿਮੋਚਕ ਕਬੀਲੇ ਦੇ ਲੋਕ ਰਹਿੰਦੇ ਆ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਹ ਹੋਕਾ ਦੇਣ ਜਾ ਰਹੇ ਹਾਂ।
ਅੱਜ ਜਾ ਰਹੇ ਹਾਂ ਕਿਉਂਕਿ ਮਾਨਯੋਗ ਪੰਜਾਬ ਸਰਕਾਰ ਨੇ ਦੋ ਹਜ਼ਾਰ ਇੱਕ ਦੇ ਵਿੱਚ ਪੰਜਾਬ ਦੀਆਂ ਮੁਕਤ ਜਾਤੀਆਂ ਨੂੰ ਦੋ ਪਰਸੈਂਟ ਕੋਟਾ ਦਿੱਤਾ ਸੀ, ਜਿਹੜਾ ਕੋਟਾ ਇਹ ਇਹਨਾਂ ਨੂੰ ਨੌਕਰੀਆਂ ਜਿਹੜੀਆਂ ਮੈਂ ਕਹਿੰਦਾ ਮਿਲਦੀਆਂ ਸੀ, ਪਰੰਤੂ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਪਿਛਲੇ ਦੋ ਸਾਲਾਂ ਦੇ ਵਿੱਚ ਚੱਲ ਰਹੀ ਹੈ, ਇਹਨਾਂ ਨੇ ਪੰਦਰਾਂ ਨੌ ਦੋ ਹਜ਼ਾਰ ਬਾਈ ਨੂੰ ਇੱਕ ਲੈਟਰ ਜਾਰੀ ਕੀਤਾ, ਜਿਹਦੇ ਨਾਲ ਸਾਡਾ ਪੰਦਰਾਂ ਸੌ ਜਿਹੜਾ ਪੰਜਾਬ ਦੀਆਂ ਮੁਕਤ ਜਾਤੀਆਂ ਦਾ ਜਿਹੜਾ ਬੱਚਾ ਬੇਰੁਜ਼ਗਾਰ ਹੋਇਆ। ਤੇ ਅੱਜ ਅਸੀਂ ਉਹਨਾਂ ਦੀ ਵਿਰੋਧਤਾ ਕਰਨ ਲਈ ਅਸੀਂ ਸਾਰੇ ਹੀ ਸਮਾਜ ਦੇ ਲੋਕਾਂ ਕੋਲੇ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਬਾਵਰੀਆ, ਸਾਂਸੀ, ਬਾਜੀਗਰ ਉਹਨਾਂ ਭਾਈਚਾਰਿਆਂ ਕੋਲੇ ਜਾ ਰਹੇ ਹਾਂ ਕਿ ਆਮ ਆਦਮੀ ਦੀ ਸਰਕਾਰ ਨੂੰ ਵੋਟ ਨਹੀਂ ਪਾਉਣੀ, ਕਿਉਂਕਿ ਇਹਨਾਂ ਨੇ ਸਾਡੇ ਬੱਚਿਆਂ ਦਾ ਜਿਹੜਾ ਕੋਟਾ ਖੋਹਿਆ ਤੇ ਬੇਰੁਜ਼ਗਾਰ ਕੀਤਾ। ਅੱਜ ਹੁਣ ਦੇਖੋ, ਅੱਜ ਖੇਤਾਂ ਦੇ ਵਿੱਚ ਸਾਡੇ ਬਾਵਰੀਆ ਸਮਾਜ ਦੇ ਲੋਕ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਆ, ਅੱਜ ਸਬਜ਼ੀ ਦਾ ਕੰਮ ਕਰ ਰਹੇ ਆ। ਇੰਨੇ ਗਰੀਬ ਵਿਚਾਰੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਕੇ ਵਾਹੀ ਕਰਦੇ, ਬੱਚੇ ਪੜ੍ਹਾਉਂਦੇ ਆ, ਤੇ ਬੱਚੇ ਪੜ੍ਹ ਕੇ ਜਦੋਂ ਵੀ ਬੇਰੁਜ਼ਗਾਰ ਹੁੰਦੇ ਤੇ ਮਨ ਇਹਨਾਂ ਦਾ ਬੜਾ ਦੁਖੀ ਹੁੰਦਾ। ਤਾਂ ਇਸੇ ਸਬੰਧ ਦੇ ਵਿੱਚ ਜਦੋਂ ਸਾਡਾ ਕੋਟਾ ਖੋਹਿਆ ਗਿਆ ਤਾਂ ਚਾਰ ਮਹੀਨੇ ਅਸੀਂ ਮਾਂ ਬਲਜੀਤ ਕੌਰ ਇਹਨਾਂ ਦੀ ਜਿਹੜੀ ਮੰਤਰੀ ਆ, ਉੱਥੇ ਵੀ ਅਸੀਂ ਚਾਰ ਮਹੀਨੇ ਧਰਨਾ ਲਾਈ ਰੱਖਿਆ, ਪਰੰਤੂ ਆਮ ਆਦਮੀ ਦੀ ਸਰਕਾਰ ਨੇ ਇੱਕ ਵੀ ਕਿਤੇ ਇਹਨਾਂ ਦੇ ਕਾਂ ਤੇ ਕੰਨ ਤੇ ਜੂੰ ਨਹੀਂ ਸਰਕੀ ਗਈ, ਨਾ ਸਾਡੀ ਕਿਤੇ ਕੋਈ ਇਹਨਾਂ ਨੇ ਗੱਲ ਮੰਨੀ। ਸੋ ਅੱਜ ਅਸੀਂ ਅੱਜ ਇਹਨਾਂ ਨੂੰ ਲੋੜ ਹੈ ਵੋਟਾਂ ਦੀ, ਤੇ ਅਸੀਂ ਇਹੀ ਨਾਅਰਾ ਲਾਇਆ ਕਿ ਜੇ ਮੁਕਤ ਜਾਤੀਆਂ ਨੂੰ ਕੋਟਾ ਨਹੀਂ ਤੇ ਆਮ ਆਦਮੀ ਦੀ ਸਰਕਾਰ ਨੂੰ ਕੋਈ ਵੋਟਾਂ ਨਹੀਂ। ਸੋ ਅਸੀਂ ਇਹ ਨਾਅਰਾ ਲੈ ਕੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਪੜ੍ਹਿਆ ਕਿੰਨੀਆਂ ਤੂੰ?
ਪੜ੍ਹਿਆ, ਮੇਰੀ ਬੀਐਡ ਕੀਤੀ ਹੋਈ ਹੈ।
ਅੱਛਾ, ਹੁਣ ਕੀ ਕੰਮ ਕਰਦਾ ਤੂੰ ਆ?
ਹੁਣ ਖੇਤੀਬਾੜੀ ਦਾ ਕਰੀ ਜਾਂਦਾ ਜੀ, ਜੋਬ ਮਿਲੀ ਨਹੀਂ, ਦੋ ਪਰਸੈਂਟ ਕੋਟਾ ਸੀਗਾ, ਉਹ ਵੀ ਖੋਹ ਲਿਆ ਸਾਡੇ ਤੋਂ।
ਅੱਛਾ, ਕੋਟਾ ਤੁਹਾਡਾ ਕਿਹਨੇ ਬੰਦ ਕੀਤਾ?
ਹੁਣ ਤਾਂ ਕੋਟਾ ਭਗਵੰਤ ਮਾਨ ਸਰਕਾਰ ਨੇ ਬੰਦ ਕਰਤਾ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕੀ ਕਰਦੇ, ਸਾਨੂੰ ਦੋ ਪਰਸੈਂਟ ਕੋਟਾ ਮਿਲਣਾ ਚਾਹੀਦਾ, ਜਿਹਦੇ ਕਾਰਨ ਅਸੀਂ ਜੋਬ 'ਤੇ ਲੱਗ ਸਕੀਏ। ਹੁਣ ਖੇਤਾਂ 'ਚ ਰੁਲਦੇ ਫਿਰਦੇ ਆ, ਸਾਡੇ ਕੋਈ ਨਹੀਂ ਲੱਗਦਾ ਪਿਆ। ਹੁਣ ਪੜ੍ਹੇ ਲਿਖੇ ਬਹੁਤ ਆ, ਮੇਰੇ ਭਰਾ ਦੀ ਗ੍ਰੈਜੂਏਟ ਕੀਤੀ ਵੀ ਆ, ਡਿਪਲੋਮੇ ਕੀਤੇ ਵੇ ਆ, ਉਹਨਾਂ ਦੇ ਕੋਈ ਨਹੀਂ ਲੱਗਦਾ ਹੈਗਾ ਕੋਟੇ ਦੇ ਕਾਰਨ ਸਾਰੇ ਨੰਬਰ ਬਹੁਤ ਚੱਕਣੇ ਪੈਂਦੇ ਜੀ।
ਇਹ ਸਰਕਾਰ ਨੇ ਕੋਟਾ ਬੰਦ ਕਰਤਾ ਤੁਹਾਡਾ?
ਸਰਕਾਰ ਨੇ ਕੋਟਾ ਬੰਦ ਕਰਤਾ।
ਅੱਛਾ, ਹੁਣ ਤੁਸੀਂ ਕੀ ਕਰੋਗੇ? ਹੁਣ ਵੋਟਾਂ ਆ ਗਈਆਂ, ਵੋਟਾਂ ਮੰਗਦੇ ਹੋ?
ਵੋਟਾਂ ਹੁਣ ਵੇਖੋ ਜੀ, ਸਾਡਾ ਤਾਂ ਇੱਥੇ ਹੀ ਟਾਈਮ ਲੰਘ ਜਾਣਾ, ਕਿਸੇ ਨੂੰ ਨਹੀਂ ਪਾਉਣੀ।
ਮੈਂ ਬੀ ਏ ਕੀਤੀ ਆ ਬਈ।
ਅੱਛਾ।
ਹਾਂ, ਡਿਪਲੋਮਾ ਵੀ ਕੀਤਾ ਹੋਇਆ ਮਕੈਨੀਕਲ ਦਾ।
ਕਾਹਦਾ? ਅੱਛਾ।
ਫਿਰ ਵੀ ਆ ਟਿੰਡੋ ਤੋੜਦੇ ਫਿਰਦੇ ਆ।
ਕਿਹੜੀ ਜਾਤੀ ਤੇਰੀ?
ਬੌਰੀਆ ਸਮਾਜ।
ਅੱਛਾ, ਤੇ ਤੁਹਾਨੂੰ ਕੋਈ ਸਰਕਾਰ ਨੌਕਰੀ ਨਹੀਂ ਦਿੰਦੀ ਕੋਈ?
ਕੋਈ ਨੌਕਰੀ ਨਹੀਂ ਆ, ਟਿੰਡੋ ਤੋੜਦੇ ਫਿਰਦੇ ਆ, ਗਰੀਬ ਦਾ ਹੈ ਘਰੇ ਬਈ। ਤਾਂਹੀਓ ਨੌਕਰੀਆਂ ਮਿਲਣਗੀਆਂ, ਨੌਕਰੀ ਲਵਾਂਗੇ, ਕੋਈ ਕੰਮ ਰੁਜ਼ਗਾਰ ਰੁਜ਼ਗਾਰ ਤਾਂ ਹਾਲ ਚੱਲੀ ਜਾਂਦਾ ਹੁਣ।
ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ? ਅੱਛਾ, ਤੁਸੀਂ ਬੀ ਏ ਪੜ੍ਹੇ ਹੋਏ ਆ, ਡਿਪਲੋਮਾ ਕੀਤਾ ਤੁਹਾਡਾ, ਤੇ ਅੱਜ ਸਬਜ਼ੀ ਤੋੜ ਰਹੇ ਆ ਖੇਤਾਂ 'ਚ, ਹੈਂ?
ਹਾਂਜੀ। ਹਾਂਜੀ, ਦਿਹਾੜੀ ਕਰਦੇ ਆ ਬਈ, ਦਿਹਾੜੀ ਕਰਕੇ ਟਾਈਮ ਪਾਸ ਕਰਦੇ ਆ।
ਠੀਕ ਹੈ। ਹੋਰ ਵੀ ਬੱਚੇ ਹੋਣਗੇ ਤੁਹਾਡੇ ਪਿੰਡ?
ਬਹੁਤ ਜ਼ਿਆਦੇ ਆ।
ਤਾਂ ਜੋ ਸਾਡੇ ਆਪਣੇ ਸਮਾਜ ਨੂੰ ਬੇਨਤੀ ਕਰ ਸਕੀਏ ਕਿ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਉਣੀ, ਹੋਰ ਜਿਹੜੀ ਮਰਜ਼ੀ ਪਾਰਟੀ ਨੂੰ ਪਾ ਦਿਓ, ਕੱਲੇ ਇੱਕ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਉਣੀ। ਇਸ ਅਸੀਂ ਬੇਨਤੀਆਂ ਕਰ ਰਹੇ ਹਾਂ ਪਿੰਡਾਂ ਦੇ ਵਿੱਚ, ਸਾਡੇ ਸਮਾਜ ਦੇ ਪਿੰਡਾਂ ਦੇ ਵਿੱਚ, ਜਿੱਥੇ ਸਾਡਾ ਬਾਜਰੀ ਬਾਵਰੀ ਸਮਾਜ, ਬਾਜੀਗਰ ਭਾਈਚਾਰਾ।